ਹੋਰ ਸਾਰੇ ਕਿਵੇਂ ਹੋ ਜੀ? ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ ਚੈਨਲ ਤੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ special special offer, Lohri offer ਹੈ ਜੀ।
ਆ ਭਰਾਵਾ ਹੌਲੀ ਬੋਲ ਪਾ, ਅਗਲਾ ਤੇਰੀ ਆਵਾਜ਼ ਸੁਣ ਕੇ ਊਂ ਡਰ ਜੂ।
ਸਾਡਾ ਸ- ਜਿਹੜੇ ਬੰਦੇ ਕਹਿੰਦੇ ਗੱਜਦੇ ਹੁੰਦੇ ਆ ਨਾ, ਉਹਨਾਂ ਦਾ ਰੋਹਬ ਵੱਖਰਾ ਹੁੰਦਾ।
ਆ ਬਸ ਬਸ।
ਚੱਲ ਵੀ ਹੋਇਆ ਸਟਾਰਟ ਮੋਟਿਆ।
ਲਓ ਜੀ, ਅਸੀਂ ਤੁਹਾਡੇ ਵਾਸਤੇ ਲੈ ਕੇ ਆ ਗਏ ਜੀ ਬ੍ਰਾਂਡ ਦੇ ਸੂਟ। ਵੈਰੀ ਨਾਈਸ ਸੂਟ ਹੋਣਗੇ, ਪਸ਼ਮੀਨਾ ਹੋ, ਗਰਮ ਸਰਦੀ ਵਾਲੇ ਆ। ਹਲਕਾ ਜਿਹਾ ਇਹਦੇ ਉੱਪਰ ਹੈਂਡ ਟੱਚ ਦਿੱਤਾ ਹੋਊ, ਗਲ ਕੋਲੇ ਦਿੱਤਾ ਹੋਊ ਇਹ ਡਿਜ਼ਾਈਨ। ਇਹ ਸਾਰੇ ਫੋਟੋ ਵਾਲੇ ਸੂਟ ਹੈ ਜੀ, ਸਿਰਫ ਨੌ ਸੌ ਪੰਜਾਹ ਰੁਪਏ।
ਤੇ ਪੱਕਾ ਮਾਰਕਾ ਵੀ ਦਿਖਾ ਦੂੰ ਜੀ।
ਆਹ ਦੇਖੋ ਜੀ, ਪੱਕੀਆਂ ਕੰਪਨੀ ਵੱਲੋਂ ਮੋਹਰਾਂ ਲੱਗੀਆਂ ਵੀ ਇਹ ਬ੍ਰਾਂਡ ਦਾ ਸੂਟ ਹੈ ਜੀ। ਆਹ ਦੇਖੋ,
ਤੇ ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਸਪੈਸ਼ਲ ਤੁਹਾਡੇ ਵਾਸਤੇ ਲੋਹੜੀ ਆਫਰ ਆਪਣੇ ਕੋਲੇ।
ਤੇ ਜੇ ਤੁਸੀਂ ਇਹ ਬਾਜ਼ਾਰ ਚੋਂ ਖਰੀਦੋਗੇ ਸੂਟ ਤਾਂ ਤੁਹਾਨੂੰ ਪਊਗਾ ਇਹ ਤੇਰਾਂ ਚੌਦਾਂ ਸੌ ਦਾ, ਤੇ ਅਸੀਂ ਦੇ ਰਹੇ ਹਾਂ ਤੁਹਾਨੂੰ ਨੌ ਸੌ ਪੰਜਾਹ ਦਾ। ਪੁੱਛੋਗੇ ਤੁਸੀਂ ਸਸਤਾ ਕਿਉਂ ਦੇ ਰਹੇ ਹਾਂ, ਦੱਸ ਦਿੰਦੇ ਹਾਂ। ਇੱਕ ਤਾਂ ਸਾਡੀ ਇਹਦੇ ਵਿੱਚ ਜਿਹੜਾ ਆਪਦੀ ਸਾਡੀ ਦਿਹਾੜੀ ਹੁੰਦੀ ਉਹ ਬਹੁਤ ਥੋੜ੍ਹੀ ਪਾਈ ਹੁੰਦੀ ਹੈ, ਕੁਛ ਕੁ ਪੈਸਿਆਂ ਦੀ ਹੁੰਦੀ ਹੈ। ਨੰਬਰ ਦੋ, ਅਸੀਂ ਘਰੇ ਕੰਮ ਕਰਦੇ ਹਾਂ। ਨੰਬਰ ਤਿੰਨ, ਸਾਡਾ ਕੋਈ ਬੰਦਾ ਨਹੀਂ ਰੱਖਿਆ ਹੋਇਆ ਵੀ ਜਿਹਦੀ ਅਸੀਂ ਦਿਹਾੜੀ ਵਿੱਚੋਂ ਕੱਢਣੀ ਹੈ। ਇਸ ਕਰਕੇ ਅਸੀਂ ਮਾਂ ਪੁੱਤ ਕੰਮ ਕਰਦੇ ਹਾਂ। ਜੇ ਸਾਨੂੰ ਕੋਈ ਚੀਜ਼ ਨੌ ਸੌ ਦੀ ਆਈ ਹੈ ਤਾਂ ਅਸੀਂ ਸਾਢੇ ਨੌ ਸੌ ਦੀ ਦੇ ਦਿੰਦੇ ਹਾਂ, ਕੋਈ ਸਾਢੇ ਨੌ ਸੌ ਦੀ ਆਈ ਤਾਂ ਅਸੀਂ ਹਜ਼ਾਰ ਦੀ ਦੇ ਦਿੰਦੇ ਹਾਂ। ਸਾਡੀ ਕੀਮਤ ਬਹੁਤ ਥੋੜ੍ਹੀ ਹੈ, ਤੁਹਾਡੇ ਕੋਲੇ ਕੱਪੜਾ ਆਉਂਦਾ ਤੁਹਾਨੂੰ ਪਤਾ ਵੀ ਲੱਗਦਾ। ਇਹ 'ਚ ਕੋਈ ਸਾਡੀਆਂ ਦੋ ਰਾਇ ਨਹੀਂ ਹੈਗੀਆਂ, ਠੀਕ ਹੈ ਜੀ। ਬਾਕੀ ਜੱਗ ਦੁਨੀਆ ਜਿੱਤ ਨਹੀਂ ਸਕਦੀ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਤੁਹਾਨੂੰ ਮਹਿੰਗੇ ਸੂਟ ਅਸੀਂ ਸਸਤੇ ਰੇਟਾਂ 'ਚ ਦੇਈਏ। ਪਤਾ ਕਰ ਲਿਓ, ਬਾਜ਼ਾਰ 'ਚੋਂ ਲੈ ਜਿਓ, ਪੁੱਛ ਲਿਓ ਉਹਨਾਂ ਨੂੰ। ਪਹਿਲੀ ਗੱਲ ਉਹਨਾਂ ਕੋਲ ਵੈਰਾਈਟੀ ਨਹੀਂ ਹੋਣੀ। ਨੰਬਰ ਦੋ, ਕਹਿਣਗੇ ਇਹ ਚੌਦਾਂ ਸੌ ਦਾ, ਇਹ ਪੰਦਰਾਂ ਸੌ ਦਾ, ਤੇ ਪਰ ਸਾਡੇ ਕੋਲ ਸਿਰਫ ਨੌ ਸੌ ਪੰਜਾਹ ਰੁਪਏ ਦਾ ਬ੍ਰਾਂਡਡ ਹੈ। ਤੇ ਚੁੰਨੀ ਦੇਖ ਕੇ ਜੀ ਤੁਸੀਂ ਖੁਸ਼ ਹੋ ਜਾਓਗੇ।
ਜਿਹੜੇ ਜਿਹੜੇ ਕਸਟਮਰ ਕੋਲੇ ਜੀ ਆਪਣੇ ਸਤਾਰਾਂ ਦੇ ਬਰਾ ਕੱਪੜਾ ਗਿਆ ਜੀ, ਚੌਦਾਂ ਸੌ ਤੇ ਤੇਰਾਂ ਸੌ ਲਈ ਸੂਟ ਗਏ ਆ, ਕਸਟਮਰਾਂ ਨੇ ਦੁਬਾਰਾ ਦੁਬਾਰਾ ਮੰਗਿਆ ਸੂਟ ਤੇ ਸੇਮ ਕੰਪਨੀ।
ਆ ਲਓ ਜੀ, ਇੱਕ ਸੂਟ ਦੀ ਮੈਂ ਤੁਹਾਨੂੰ ਡਿਟੇਲ ਦੇ ਦਿੰਨੀ ਆ। ਆ ਗਿਆ ਜੀ ਨੇਵੀ ਬਲੂ।
ਆ ਦੇਖੋ ਥੱਲੇ ਜਿਹੜਾ ਬਾਜੂ, ਉਹ ਬਾਜੂ ਵਾਲਾ ਜੀ।
ਨੇਵੀ ਬਲੂ ਕੱਪੜਾ, ਸ਼ਰਟ ਦਾ ਤਿੰਨ ਮੀਟਰ ਹੈ ਤੇ ਬਾਟਮ ਦਾ ਢਾਈ ਮੀਟਰ ਹੈ। ਆ ਦੇਖੋ ਜੀ, ਇੱਥੇ ਹੈਂਡ ਟੱਚ ਦਿੱਤਾ ਹੋਇਆ ਗਲ ਕੋਲੇ।
ਆਹ ਵਰਕ ਹੈਗਾ।
ਆ ਸਹੀ, ਭਾਵੇਂ ਤੁਸੀਂ ਇਹਨੂੰ ਨੀਚੇ ਲਿਆਇਓ, ਭਾਵੇਂ ਗਲ ਕੋਲੇ ਲਿਆਇਓ, ਇਹਦਾ ਕੋਈ ਇਸ਼ੂ ਨਹੀਂ। ਇਹਦਾ ਹੈਂਡ ਟੱਚ ਦਿੱਤਾ ਹੋਇਆ ਉਹਨਾਂ ਨੇ, ਥੋੜਾ ਥੋੜਾ ਵਰਕ ਇਹਦੇ ਤੇ।
ਤੇ ਥੱਲੇ ਆਪਣਾ ਜਿਹੜੀ ਬਾਜੂ ਹੋ ਕੀਤਾ ਬਾਜੂ ਡਿਜ਼ਾਈਨ ਆ।
ਤੇ ਨਹੀਂ, ਬਾਜੂ ਆ ਸੀ। ਤੇ ਇਹ ਤਿੰਨ ਮੀਟਰ ਕੱਪੜਾ ਇਸ ਕਰਕੇ ਆ, ਢਾਈ ਦੀ ਸ਼ਰਟ ਆ, ਬਾਹਾਂ ਉਹਨਾਂ ਨੇ ਅੱਡ ਦਿੱਤੀਆਂ। ਆ ਸੀ ਜੀ ਕੱਟ ਆ ਜਾਂਦਾ ਮੇਰੇ ਕੋਲ ਕੱਟ ਆ ਸੀ ਜੀ, ਉਹ ਤਾਂ ਕੁੜਤੀਆਂ ਦਾ ਕੱਟ ਆ ਪੁੱਤ, ਮਗਰਲੋਂ ਮੂਹਰੇ ਦਾ।
ਤੇ ਥੱਲੇ ਵੀ ਘੱਟ ਇਹਦੇ। ਅੱਛਾ ਅੱਛਾ, ਡਿਜ਼ਾਈਨ ਦੀ।
ਹਾਂ, ਆਹ ਸੀ ਇਹਦੀਆਂ ਬਾਜੂ ਜੀ, ਇੱਕ ਬਾਜੂ ਆ ਸੀ, ਇੱਕ ਆ ਸੀ। ਸਾਰੇ ਸੂਟਾਂ ਦੀਆਂ ਬਾਜੂ ਸੇਮ ਰਹਿਣਗੀਆਂ ਜੀ, ਸੇਮ। ਇਹ ਤਿੰਨ ਮੀਟਰ ਕੱਪੜਾ ਜੀ, ਜਿਹੜਾ ਦੀਪੂ ਥੱਲੇ ਕੱਟ ਕਹੀ ਜਾਂਦਾ ਨਾ ਜੀ, ਜਾਣੀ ਕਿ ਆਹ ਸੀ, ਇੱਧਰ ਗਿਆ
ਆਹ ਸੇ
ਆ ਸੀ, ਇੱਥੋਂ ਤੱਕ ਇਹ ਕਮੀਜ਼ ਬਣ ਜਾਣਾ। ਆ ਦੇਖੋ ਜੀ, ਕਮੀਜ਼ ਦੀ ਲੈਂਥ ਬਹੁਤ ਆ, ਮੈਂ ਤੁਹਾਨੂੰ ਇੱਕ ਵਾਰੀ ਲਾ ਕੇ ਦਿਖਾ ਦਿੰਨੀ ਆ। ਉਹ ਕੱਟ ਤੁਸੀਂ ਦੇਖ ਲਿਓ ਕਿੱਥੇ ਜਾਂਦਾ। ਉਹ ਕੱਟ ਮੇਰੇ ਪੈਰਾਂ ਕੋਲੇ ਜਾਇਆ ਖੜਾ। ਪੂਰਾ ਤਿੰਨ ਮੀਟਰ ਸ਼ਰਟ ਦਾ ਕੱਪੜਾ, ਜਿੱਡਾ ਮਰਜ਼ੀ ਕੱਦ ਕਾਠ ਵਾਲਾ ਮਤਲਬ ਲੇਡੀਜ਼ ਹੋਵੇ ਬਣਾ ਸਕਦੀ।
ਤੇ ਡਿਜ਼ਾਈਨ ਵੀ ਨਵਾਂ ਜੀ, ਹਜੇ ਤੱਕ ਇਹ ਮਾਰਕੀਟ 'ਚ ਨਹੀਂ ਆਇਆ ਜੀ, ਆਪਣੇ ਕੋਲ ਹੀ ਇਹ।
ਆ ਬਾਹਾਂ ਤੁਹਾਨੂੰ ਮੈਂ ਦੱਸਤਾ ਵੀ ਅੱਡ ਦਿੱਤੀਆਂ ਉਹਨਾਂ ਨੇ, ਢਾਈ ਮੀਟਰ ਦੀ ਸ਼ਰਟ ਤੋਂ ਅਲੱਗ ਬਾਹਾਂ ਉਹਨਾਂ ਦੀਆਂ।
ਇਹਦਾ ਡਿਜ਼ਾਈਨ ਟੋਟਲੀ ਡਿਫਰੈਂਟ ਆ ਜੀ।
ਸਾਢੇ ਪੰਜ ਮੀਟਰ ਕੱਪੜਾ ਦੇ ਰਹੀ ਹੈ ਕੰਪਨੀ। ਆ ਜਿਹੜਾ ਵਰਕ ਹੈ ਇਹ ਤੁਸੀਂ ਨੀਚੇ ਵੀ ਲਿਆ ਸਕਦੇ ਹੋ ਤੇ ਗਲੇ ਦੇ ਸਾਈਡ ਤੇ ਵੀ ਲਿਆ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ।
ਇਹ ਹੈ ਜੀ ਨੇਵੀ ਬਲੂ, ਆਹ ਇਹਦੀ ਸਲਵਾਰ ਹੈ।
ਮੈਚਿੰਗ।
ਹਾਂ, ਤੇ ਜਿਹੜੀਆਂ ਇਹਦੀਆਂ ਚੁੰਨੀਆਂ ਜੀ, ਉਹ ਆ ਜਿਹੜੀਆਂ ਮਤਲਬ ਚੁੰਨੀਆਂ ਇਹ ਹੈ ਜੀ ਮਸਲੀਨ ਦੀਆਂ। ਆਹ ਲਓ ਜੀ, ਵੀ ਇਹ ਚੁੰਨੀ ਦੇ ਵਿੱਚ ਜੀ ਸਿਰ ਜਿਹਾ ਨਹੀਂ ਦਿਖਦਾ ਜੀ।
ਡਿਜ਼ਾਈਨ ਦੇਖੋ ਕਿੰਨਾ ਤਕੜਾ ਗਾ
ਆਹ ਦੇਖੋ, ਇਹ ਇਸ ਸੂਟ ਨਾਲ ਆਹ ਚੁੰਨੀਆਂ ਰਹਿਣਗੀਆਂ ਜੀ ਮਸਲੀਨ ਦੀਆਂ।
ਤੇ ਕੱਪੜਾ ਜਿੰਨਾ ਕੁ ਉਨਾ ਜ਼ਿਆਦਾ ਸੌਫਟ ਆ ਜੀ।
ਇਹ ਬਿਲਕੁਲ ਨਿਊ ਡਿਜ਼ਾਈਨ ਹੈ। ਆਹ ਦੇਖੋ ਜੀ, ਇਹ ਆ ਗਿਆ ਜੀ ਨੇਵੀ ਮਸਲੀਨ ਦੀਆਂ ਚੁੰਨੀਆਂ। ਚੁੰਨੀ ਵੀ, ਕੱਪੜਾ ਵੀ ਇੰਨਾ ਸੋਹਣਾ ਹੈ, ਸੌਫਟ ਹੈ। ਤੁਹਾਡੇ ਕੋਲੇ ਪਹੁੰਚੂ, ਤੁਹਾਨੂੰ ਫਿਰ ਪਤਾ ਲੱਗੂ ਜੀ। ਇਹ ਸੀ ਪਹਿਲਾ ਆਪਣਾ ਨੇਵੀ ਜੀ। ਦੂਸਰਾ ਆ ਗਿਆ ਜੀ ਬਲੈਕ, ਜਾਣੀ ਕਿ ਮਾਊਸ ਬਲੈਕ ਜਿਹਾ। ਆਹ ਦੇਖੋ ਜੀ,
ਪੱਕੇ ਦੇਖੋ ਮਾਰ ਕੇ ਲੱਗੇ ਹੋਏ ਆ ਜੀ ਕੰਪਨੀ ਦੇ।
ਆਹ ਦੇਖੋ ਜੀ ਮਾਊਸ ਬਲੈਕ, ਇਹਦੇ ਵੀ ਹੈਂਡ ਟੱਚ ਆ ਸੀ। ਗਲ ਕੋਲੇ ਲਿਆਓ, ਨੀਚੇ ਘੇਰੇ ਤੇ ਲਿਆਓ, ਤੁਹਾਡੀ ਮਰਜ਼ੀ। ਦੇਖੋ ਹੈਂਡ ਟੱਚ ਇੱਕ ਵਾਰ ਜ਼ੂਮ ਕਰਕੇ ਦਿਖਾ। ਹਾਂਜੀ, ਹੈਂਡ ਵਰਕ ਦਾ ਕੰਮ ਕੀਤਾ ਹੋਇਆ ਥੋੜ੍ਹੀ ਜਿਹੀ ਥਾਂ ਤੇ ਇਹਦੇ ਵੀਹ ਕੁ ਇੰਚ ਤੇ।
ਆਹ ਦੇਖੋ ਇੱਥੋਂ ਤੱਕ ਹੈਂਡ ਵਰਕ ਕੀਤਾ ਹੋਇਆ।
ਆਹ ਲਓ ਜੀ, ਆਹ ਇਹਦੀ ਬਲੈਕ ਬਾਟਮ ਹੈ ਤੇ ਆਹ ਇਹਦੀ ਮਸਲੀਨ ਦੀ ਚੁੰਨੀ ਹੈ ਜੀ।
ਕੱਲ੍ਹ ਨੂੰ ਲੋਹੜੀ ਹੈ, ਕੱਲ੍ਹ ਨੂੰ ਨਾ ਲੋਹੜੀ, ਕੱਲ੍ਹ ਨੂੰ
ਕੱਲ੍ਹ ਨੂੰ ਤੇਰਾਂ ਨੂੰ, ਤੇਰਾਂ ਦੀ ਲੋਹੜੀ ਹੈ, ਤੇਰਾਂ ਨੂੰ ਅਸੀਂ ਇਹ ਤੁਹਾਨੂੰ ਆਫਰ ਦੇ ਰਹੇ ਹਾਂ।
ਆਫਰ, ਸਪੈਸ਼ਲ ਆਫਰ ਹੈ ਜੀ।
ਦੇਖੋ ਜੀ, ਮਸਲੀਨ ਦੀਆਂ ਚੁੰਨੀਆਂ ਜਾਣੀ ਕਿ ਸੋਲ ਟਾਈਪ ਤੇ ਆ, ਬਹੁਤ ਸੋਹਣੀ ਚੀਜ਼ ਹੈ ਵੀ ਜਿਵੇਂ ਤੁਸੀਂ ਉੱਤੇ ਲੈਣੀ ਆ। ਦੇਖੋ ਜੀ, ਬੁੱਕਲ ਬੱਕਲ ਮਾਰਨੀ ਆ, ਪੂਰੀ ਵਧੀਆ ਭੱਜੂਗੀ। ਆ ਦੇਖੋ ਜੀ,
ਨਵੀਂ ਵੈਰਾਈਟੀ ਹੈ ਸਾਰੀ ਆਪਣੇ ਕੋਲੇ ਜੀ।
ਆਹ ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ ਇਹ, ਸਿਰਫ ਨੌ ਸੌ ਪੰਜਾਹ ਰੁਪਏ ਦਾ ਤੇ ਪਚਾਸੀ ਕੁ ਰੁਪਏ ਦੀ ਡਿਲੀਵਰੀ ਦੇ ਪੈਣਗੇ, ਕਿਉਂਕਿ ਸਰਦੀਆਂ ਵਾਲਾ ਕੱਪੜਾ ਭਾਰਾ ਹੁੰਦਾ ਜੀ, ਗਰਮੀਆਂ ਵਾਲਾ ਹੌਲੀ ਹੁੰਦਾ। ਬੀਬੀਆਂ ਕਹਿ ਦਿੰਦੀਆਂ ਤੁਸੀਂ ਸਰਦੀ 'ਚ ਰੇਟ ਵਧਾ ਤਾ, ਅਸੀਂ ਰੇਟ ਨਹੀਂ ਵਧਾਇਆ ਜੀ, ਵਧਾਇਆ ਜੀ, ਕੱਪੜਿਆਂ ਦਾ ਵੇਟ ਵੱਧ ਜਾਂਦਾ। ਸਾਰਿਆਂ 'ਤੇ ਐ ਮੋਹਰਾਂ ਲੱਗੀਆਂ ਹੋਈਆਂ ਜੀ ਪੱਕੀਆਂ। ਆਹ ਦੇਖੋ ਪੱਕੀਆਂ ਮੋਹਰਾਂ ਜੀ ਇਹਨਾਂ ਦੇ। ਇਸ਼ੋਟੋ ਇਸ਼ੋਟੋ
ਇਸਤਾ।
ਇਸ ਤਾਂ ਇਹ ਆਹ ਇਹ ਮੈਨੂੰ ਤਾਂ ਉਹ ਲੱਗਦੀ ਹੈ
ਹੂੰ ਹੂੰ ਇਸਤਾ ਇਹ ਆ,
ਕੰਪਨੀ ਦੇ ਬ੍ਰਾਂਡ ਦੇ ਸੂਟ ਹੈ ਵੀਰੇ। ਤਿੰਨ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਹੈਂਡ ਵਰਕ ਸਾਰਿਆਂ ਤੇ ਹੈ। ਵੀਹ ਵੀਹ ਇੰਚ 'ਚ ਦਿੱਤਾ ਹੋਇਆ ਹੈਗਾ ਜੀ। ਤੇ ਪਲੇਨ ਦੀਆਂ ਬਾਟਮਾਂ ਰਹਿਣਗੀਆਂ ਜੀ, ਢਾਈ ਮੀਟਰ ਦੀ ਬਾਟਮ ਰਹੂ ਤੇ ਬ੍ਰਾਂਡਡ ਇਹ ਕੱਪੜਾ ਹੈ ਜੀ, ਪੂਰਾ ਵਧੀਆ ਬ੍ਰਾਂਡ ਦਾ ਕੱਪੜਾ, ਤੁਸੀਂ ਇਹਨੂੰ ਕੁਛ ਵੀ ਨਹੀਂ ਹੈ ਕਹਿ ਸਕਦੇ। ਕੁਛ ਰੰਗਾਂ ਦਾ ਮੈਨੂੰ ਨਹੀਂ ਪਤਾ।
ਜਿਵੇਂ ਆਹ ਡਿਫਰੈਂਟ ਕਲਰ ਥੋੜ੍ਹਾ ਜੀ।
ਹਾਂ, ਪਲੀਜ਼ ਇਹਦਾ ਆਈਡੀਆ ਤੁਸੀਂ ਆਪ ਲਾ ਲਿਓ।
ਇਹ 'ਚ ਐਵੇਂ ਹੈ ਨਾ ਜਿਹੜੇ ਇਸਤਾ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਵਿੱਚ ਸੀ ਨਾ ਜੀ ਸਹਿਬਾ, ਇਹ ਸਹਿਬਾ ਬ੍ਰਾਂਡ 'ਚੋਂ ਆਈ। ਬਸ ਐਂ ਸਮਝ ਲਓ ਜਿਹੜੇ ਦੇ ਨਾਲ ਸਹਿਬਾ ਹੋਈ, ਸਿੱਧਤ ਹੋਈ, ਉਹਨਾਂ ਜਿਹੜੇ ਆਪਣਾ ਉਹ ਜਿਹੜੇ ਇਹਨਾਂ ਦੇ ਕੱਪੜੇ ਦੇ ਨਾਮ ਆ ਜੀ, ਜਿਵੇਂ ਸਹਿਬਾ ਦੇ ਮਹਿੰਗੇ ਆ, ਸਿੱਧਤ ਦੇ ਤੇਰ੍ਹਾਂ ਸੌ ਵਾਲੇ ਪੈਂਦੇ ਆ, ਇਹ ਅੱਧੂ ਥੋੜ੍ਹਾ ਸਸਤਾ ਪੈਂਦਾ, ਪਰ ਬ੍ਰਾਂਡ ਦਾ ਕੱਪੜਾ ਹੈ, ਕੰਪਨੀ ਸੇਮ ਆ।
ਹਾਂ ਲਓ ਜੀ, ਸਾਰਿਆਂ ਨਾਲ ਸ਼ੈਨ ਵਾਲੀਆਂ ਮਸਲੀਨ ਦੀਆਂ ਚੁੰਨੀਆਂ ਜੀ, ਬਹੁਤ ਸੋਹਣੀਆਂ, ਬਹੁਤ ਪਿਆਰੀਆਂ।
ਐਂ ਸਮਝ ਲਓ ਜੀ ਤੇਰ੍ਹਾਂ ਚੌਦਾਂ ਸੌ ਵਾਲਾ ਕੱਪੜਾ ਤੁਹਾਨੂੰ ਸਾਢੇ ਨੌ ਸੌ 'ਚ ਮਿਲ ਰਿਹਾ। ਰੀਜਨ ਉਹਨਾਂ ਨੂੰ ਤੁਹਾਨੂੰ ਪਤਾ ਜੀ ਸਟਾਲ ਹੁੰਦਾ, ਸੋਲ ਅਤੇ ਸਟਾਲ ਹੁੰਦੇ ਜੀ ਹੈਵੀ।
ਤੇ ਇਹਦੇ ਨਾਲ ਆ ਗਿਆ ਮੈਂ ਵੀ ਕੀ ਕਹਿੰਦੇ ਨੂੰ, ਇਹ ਮਸਲੀਨ ਦੀ ਚੁੰਨੀ ਆ ਉਹਨਾਂ ਨਾਲ।
ਮਸਲੀਨ ਦੀ ਚੁੰਨੀ ਹੈ। ਇਹ ਮਸਲੀਨ ਹੈਵੀ ਹੈ, ਸੌਲਾ ਵਾਂਗੂ ਹੈ ਵੀ ਲਿੱਸੀ ਜੀ ਮਸਲੀਨ ਨਹੀਂ ਹੈਗੀ।
ਆਹ ਦੇਖੋ ਜੀ, ਤੁਸੀਂ ਆਹ ਚੀਜ਼ ਤੋਂ ਦੇਖ ਸਕਦੇ ਹੋ, ਆਹ ਚੀਜ਼ ਦੇਖੋ, ਆਹ ਬੈਕ ਸਾਈਡ ਦੇਖ ਲਓ ਤੇ ਆਹ ਵੀ ਦੇਖ ਲਓ, ਪੂਰੀ ਪੂਰੀ ਉਹ ਹੈਗੀ ਗਰਮ ਚੁੰਨੀ ਹੈ।
ਇਹਦੇ ਬੈਕ ਸਾਈਡ ਤੋਂ ਪਤਾ ਲੱਗਦਾ। ਮਸਲੀਨ ਦੀ ਵਧੀਆ ਚੁੰਨੀ ਹੈ ਵੀ, ਸਟਾਲ ਟਾਈਪ ਤੇ ਚੁੰਨੀ ਹੈ ਇਹ ਵੀ, ਤੁਸੀਂ ਤੁਹਾਨੂੰ ਐ ਨਹੀਂ ਹੈਗਾ ਵੀ।
ਐਂ ਸਮਝ ਲਓ ਤੇਰਾਂ ਚੌਦਾਂ ਵਾਲਾ ਕੱਪੜਾ ਤੁਹਾਨੂੰ ਆਪਾਂ ਸਾਢੇ ਨੌ ਸੌ ਦੇ ਰਹੇ ਹਾਂ। ਬਸ ਰੀਜਨ ਐਵੇਂ ਕਿ ਇਹਦੇ ਨਾਲ ਉਹ ਹੈਗਾ, ਉਹ ਸੋਲ ਨਹੀਂ ਹੈਗਾ ਵੈਲਵਟ ਦਾ ਡਿਜ਼ਾਈਨਿੰਗ ਡਿਜ਼ਾਈਨਿੰਗ ਵਾਲਾ, ਇਹਨਾਂ ਚੁੰਨੀਆਂ ਨੇ।
ਆਹ ਦੇਖੋ ਜੀ, ਮੋਹਰਾਂ ਸਾਰਿਆਂ ਦੀ ਪੱਕੀਆਂ। ਆਹ ਲਓ ਜੀ, ਇਹ ਰੰਗ ਕਿਹੜਾ ਦੀਪੂ? ਮਿਲਟਰੀ ਕਲਰ ਜਿਹਾ ਹਨਾ, ਹਰਾ ਜਿਹਾ ਹਨਾ, ਹੋਰ ਹੀ ਟਾਈਪ ਤੇ।
ਨਹੀਂ ਨਹੀਂ, ਫਰੋਜੀ ਨਾਲ ਗ੍ਰੇ ਕਲਰ ਟਾਈਪ ਜਿਹਾ।
ਆਹ ਲਓ ਜੀ,
ਇਹ ਕੰਬੀਨੇਸ਼ਨ ਬਹੁਤ ਤਕੜੀ, ਮੈਨੂੰ ਕੁਛ ਸੱਚੀ ਗੱਲ ਦੱਸਾਂ, ਕੰਬੀਨੇਸ਼ਨ ਬਹੁਤ ਵਧੀਆ ਲੱਗੀ ਇਹਦੀ।
ਬਾਟਮ। ਸਾਡੇ ਕੋਲੋਂ ਮਿਲਣਗੇ ਤੁਹਾਨੂੰ ਇਹ ਸੂਟ, ਹੋਰ ਕਿਤੋਂ ਨਹੀਂ ਮਿਲਣਗੇ। ਤੇਰਾਂ ਚੌਦਾਂ ਸੌ ਵਾਲਾ ਸੂਟ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ ਨੌ ਸੌ ਪੰਜਾਹ 'ਚ। ਆਹ ਦੇਖੋ,
ਆਹ ਦੇਖੋ ਜੀ, ਕਲਰ ਕੰਬੀਨੇਸ਼ਨ ਦੇਖੋ ਜੀ,
ਬਹੁਤ ਸੋਹਣੀ ਚੀਜ਼ ਹੈ ਜੀ
ਇਹ ਟ੍ਰੈਂਡਿੰਗ ਚੀਜ਼ ਨਵੀਂ ਚੱਲੀ ਹੈ ਜੀ। ਦੇਖੋ, ਹਜੇ ਤੱਕ ਤਾਂ ਤੁਸੀਂ ਮਾਰਕੀਟ 'ਚ ਜੀ ਦੇਖ ਕੱਪੜਾ ਪਾਇਆ ਵੀ ਦੇਖਿਆ ਨਹੀਂ ਹੋਣਾ ਕਿਸੇ ਦੀ, ਅਤੇ ਆਪਾਂ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਏ ਹਾਂ ਅਤੇ ਸਪੈਸ਼ਲ ਲੋਹੜੀ ਆਫਰ 'ਤੇ।
ਇਹ। ਆ ਗਿਆ ਜੀ, ਇਹ ਅਗਲਾ ਕਲਰ ਆ ਗਿਆ ਜੀ। ਪਲੀਜ਼ ਕਲਰ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਆ ਕਰੋ, ਮੈਨੂੰ ਕਲਰਾਂ ਦਾ ਨਾਂ ਦਾ ਨਹੀਂ ਪਤਾ ਹੁੰਦਾ, ਗੱਪ ਮਾਰਨਾ ਮੈਨੂੰ ਫਿਰ ਬਹੁਤ ਔਖਾ ਲੱਗਦਾ ਹੈ। ਇਹ ਪਸ਼ਮੀਨੇ 'ਚ, ਪਰ ਬ੍ਰਾਂਡਡ ਪਸ਼ਮੀਨਾ ਵੀ ਰਿਆ ਸੇ, ਸਾਰੇ ਤੇ ਮੋਹਰਾਂ ਲੱਗੀਆਂ, ਦੇਖ ਲਓ। ਇਹ ਹੋਰ ਹੀ ਕਲਰ ਜਿਹਾ, ਮੈਂ ਕੀ ਕਹਾਂ, ਸਮਝ ਤੋਂ ਬਾਹਰ ਹੋ ਜਾਂਦਾ ਜੀ।
ਸਾਡਾ ਗਜਰੇਲਾ ਨਹੀਂ ਜਿਵੇਂ ਕਲਰ ਹੁੰਦਾ ਗਜਰੇਲੇ ਦਾ।
ਸਹੀ ਗੱਲ ਆ, ਗਜਰੇਲੇ ਵਾਲਾ ਕਲਰ ਆ, ਜਿਵੇਂ ਗਜਰੇਲਾ ਖਾਂਦੇ ਹੁੰਦੇ ਆਪਾਂ।
ਹੂੰ
ਸੂਟ ਇਹ ਸਾਰੇ ਬ੍ਰਾਂਡ ਦੇ ਆ ਵੀਰੇ, ਸਾਥੋਂ ਬਿਨਾਂ ਤੁਹਾਨੂੰ ਕੋਈ ਵੀ ਸੂਟ ਸਾਢੇ ਨੌ ਸੌ ਦਾ ਨਹੀਂ ਦੇਊਗਾ, ਸਾਡੀ ਗਾਰੰਟੀ ਹੋਊ।
ਜਿਹੜੀ ਵਿੱਚ ਇਹਦੇ ਹਰੀ ਟੱਚ ਹੈ ਨਾ ਜੀ, ਬਹੁਤ ਸੋਹਣੀ ਲੱਗਦੀ ਹੈ। ਇਸ 'ਚ ਹਲਕੀ ਹਲਕੀ ਟੱਚ ਦਿੱਤੀ ਹੋਈ ਹੈ ਸੂਟ 'ਚ।
ਤੁਹਾਨੂੰ ਦੱਸਿਆ ਵੀ ਤੇਰਾਂ ਚੌਦਾਂ ਸੌ ਦਾ ਸੂਟ ਆ ਜਿਹੜਾ ਅਸੀਂ ਤੁਹਾਨੂੰ, ਸਾਡੇ ਬਹੁਤ ਪ੍ਰਾਈਜ਼ ਘੱਟ ਹੁੰਦੇ ਆ ਜੀ, ਤੁਹਾਨੂੰ ਪਤਾ ਇਹਨਾਂ ਚੀਜ਼ਾਂ ਦਾ।
ਜਿਹੜਾ ਤੁਹਾਨੂੰ ਅਸੀਂ ਹੈ ਨਾ ਜੀ ਚੌਦਾਂ ਸੌ 'ਚ ਸੂਟ ਦਿੱਤਾ ਜੀ, ਅਤੇ ਉਹ ਘੱਟੋ ਘੱਟ ਦੋ ਹਜ਼ਾਰ 'ਚ ਵੇਚਿਆ ਹੋਇਆ।
ਪਾਰਟੀ ਵੀਅਰ ਸੂਟ ਆ, ਤੁਸੀਂ ਇਸ ਚੁੰਨੀ ਦੇ ਉੱਪਰ ਨਾ ਲੈਸ ਵੀ ਲਾ ਸਕਦੇ ਹੋ, ਬਹੁਤ ਸੋਹਣੀ ਕੰਨੀ ਹੈ, ਇਕੱਠੀ ਜੀ ਨਹੀਂ ਹੋਊਗੀ, ਬਹੁਤ ਵਧੀਆ ਚੀਜ਼ ਹੈ ਤੇ ਤੁਸੀਂ ਲੈਸ ਵੀ ਲਾ ਸਕਦੇ ਹੋ। ਆ ਲਓ ਜੀ, ਕਲਰ ਕੰਬੀਨੇਸ਼ਨ ਸਾਡਾ ਹਟ ਕੇ ਹੁੰਦਾ। ਉਹ ਉਹਦੀ ਚੁੰਨੀ ਦਿਖਾਈ ਨਹੀਂ ਹੈ ਨਾ, ਕਿ ਦਿਖਾਤੀ?
ਨਹੀਂ,
ਕਿਹੜਾ ਸਿੱਟੇ ਥੱਲੇ, ਮੈਂ ਤਾਂ ਹੀ ਭੁੱਲ ਗਈ, ਬੰਦ ਕਰੀ ਦੀ ਕੋਈ।
ਮੰਮੀ ਨੇ ਜੀ ਉਹਦੇ ਨਾਲ ਮਾਸਟਰਡ ਵੀ ਟਪਾਤਾ ਸੀਗਾ ਜੀ।
ਮਾਸਟਰਡ ਕਲਰ ਭਾਈ ਮੈਥੋਂ ਡਿੱਗ ਪਿਆ ਹੁਣ, ਮੇਰੇ ਕੀ ਸਾਰੇ। ਆ ਲਓ ਜੀ, ਆ ਗਿਆ ਮਾਸਟਰਡ ਕਲਰ, ਇਹਦੇ ਹੈਂਡ ਟੱਚ ਥੱਲੇ ਵਾ ਕੇ ਦੇਖੀ, ਮਤਲਬ ਉਲਟਾ ਬੜੀ ਬੈਠੀ।
ਹਾਂ, ਉਲਟਾ ਗਿਆ, ਉਹ ਥੱਲੇ ਗਿਆ।
ਇਹਦੇ ਤੇ ਹੈਂਡ ਟੱਚ ਹੈ ਜੀ। ਤਿੰਨ ਮੀਟਰ ਹੈ ਸ਼ਰਟ ਦਾ ਕੱਪੜਾ, ਤਿੰਨ ਮੀਟਰ ਬਹੁਤ ਘੱਟ ਸੂਟਾਂ ਨਾਲ ਆਉਂਦਾ, ਬ੍ਰਾਂਡ ਦੇ ਸੂਟਾਂ ਨਾਲ ਹੀ ਆਉਂਦਾ ਜੀ। ਆਹ ਸੀ, ਆਹ ਦੇਖੋ ਜਿਹਦਾ ਹੈਂਡ ਟੱਚ ਦਿੱਤਾ ਹੋਇਆ। ਨੀਚੇ ਲਿਆਓ ਭਾਵੇਂ ਗਲੇ ਕੋਲ ਲਿਆਓ, ਤੁਹਾਡੀ ਮਰਜ਼ੀ। ਇਹ ਰਹਿ ਗਿਆ ਜੀ ਮਾਸਟਰਡ ਜਿਹਾ ਕਲਰ ਤੇ ਆਹ ਇਹਦੀ ਹੈਗੀ ਹੈ ਜੀ bottom. Bottom plain pure good pashmina, good ਕਿਹਾ ਤੇ ਗੁੱਡ ਨਿਕਲੂਗਾ ਜੀ। ਆ ਲਓ ਜੀ ਇਸਕਾ ਦੁਪੱਟਾ, ਮਸਲੀਨ ਕਾ ਦੁਪੱਟਾ, ਪੂਰਾ ਵਧੀਆ ਖੁੱਲਾ ਡੁੱਲਾ ਦੁਪੱਟਾ ਹੈ ਜੀ। ਆ ਲਓ, ਆ ਲਓ ਜੀ, ਕਿਤਨਾ ਸੋਹਣਾ ਹੈ ਜਿਹੜਾ ਤੇ ਦੁਪੱਟਾ ਜੀ, ਬਹੁਤ ਸਮੂਥਲੀ ਹੈ, ਸ਼ਾਈਨਿੰਗ ਵੀ ਹੈ, ਬਹੁਤ ਸੋਹਣੀ ਚੀਜ਼ ਹੈ।
ਡਿਜ਼ਾਈਨਿੰਗ ਦੇਖੋ ਕਿੰਨੀ ਤਕੜੀ। ਇਹ ਅਸਲ 'ਚ ਨਾ ਜਿਹੜੇ
ਪਾਰਟੀ 'ਚ, ਵਿਆਹ 'ਚ ਤੁਸੀਂ ਇਹਨੂੰ ਪਾ ਸਕਦੇ ਹੋ, ਘਰੇ ਵੀ ਪਾ ਸਕਦੇ ਹੋ। ਇਹਦੇ ਥੱਲੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ। ਜੇ ਮੰਨ ਲਓ ਤੁਸੀਂ ਵਿਆਹ ਸ਼ਾਦੀ 'ਚ ਵੀ ਇਹਨੂੰ ਪਾ ਲਓਗੇ ਤੇ ਬਹੁਤ ਸੋਹਣਾ ਲੱਗਣਾ, ਕਿਉਂਕਿ ਇਹਨੇ ਆਪਦੀ ਲੁੱਕ ਦੇਣੀ ਹੈ, ਇੱਕ ਸਿੰਪਲ ਸੋਬਰ ਲੁੱਕ ਦੇਣੀ ਹੈ।
ਅਸਲ 'ਚ ਨਾ ਜਿਹੜੇ ਜਿਹੜੀ ਸਹੀ 'ਚ ਸਾਰਿਆਂ ਨਾਲੋਂ ਸਿਰਾ ਗੱਲ ਹੈ ਸੂਟਾਂ 'ਚ, ਇਹਨਾਂ ਦੀ ਜਿਹੜੀ ਕਲਰ ਕੰਬੀਨੇਸ਼ਨ ਆ ਨਾ ਬਹੁਤ ਤਕੜੀ ਹੈ ਜੀ।
ਆ ਗਿਆ ਜੀ ਸੀ ਗ੍ਰੀਨ ਲਾ ਲਓ ਜਾਂ ਮਹਿੰਦੀ ਲਾ ਲਓ, ਤੁਹਾਡੀ ਮਰਜ਼ੀ ਹੈ। ਮੋਹਰਾਂ ਸਾਰਿਆਂ ਦੇ ਪੱਕੀਆਂ ਜੀ, ਆ ਪਈਆਂ ਲੱਗੀਆਂ। ਤਿੰਨ ਮੀਟਰ ਦੀ ਸ਼ਰਟ, ਬਾਹਾਂ ਤੁਹਾਨੂੰ ਅਸੀਂ ਪਹਿਲੇ ਸੂਟ 'ਚ ਦਿਖਾਤੀਆਂ ਵੀ ਅਲੱਗ ਦਿੱਤਾ ਹੋਇਆ ਬਾਹਾਂ ਦਾ ਡਿਜ਼ਾਈਨ। ਹਾਂ ਲਓ ਜੀ, ਤਿੰਨ ਮੀਟਰ ਕੱਪੜਾ। ਇਹ ਹੈਗਾ ਮਹਿੰਦੀ, ਦੇਖੋ ਜੀ ਹੈਂਡ ਟੱਚ ਕਿੱਡਾ ਘੈਂਟ ਦਿੱਤਾ ਦੀ, ਉਰੇ ਆ ਕੇ ਦਿਖਾਓ। ਆਹ ਦੇਖੋ ਜੀ, ਹੈਂਡ ਟੱਚ ਕਿੱਡਾ ਸੋਹਣਾ ਦਿੱਤਾ ਹੋਇਆ, ਹੈਂਡ ਵਰਕ ਕੀਤਾ ਹੋਇਆ ਸਮਝ।
ਇਹ 'ਚ ਜਿਹੜੇ ਸਾਰੇ ਸੂਟ ਆ ਜੀ, ਇਹ 'ਚ ਅਲੱਗ-ਅਲੱਗ ਥੋੜ੍ਹੇ ਮਤਲਬ ਡਿਫਰੈਂਟ ਹੈਗਾ ਸਾਰਿਆਂ 'ਚ ਹੀ, ਕੋਈ ਸੇਮ ਆ ਕਿਸੇ ਦਾ ਡਿਜ਼ਾਈਨ, ਕਿਸੇ ਜ਼ਿਆਦਾਤਰ ਅਲੱਗ-ਅਲੱਗ ਡਿਜ਼ਾਈਨ ਹੀ ਨੇ ਸਾਰਿਆਂ ਦੀ।
ਆਹ ਬਾਟਮ ਹੈ ਜੀ ਤੇ ਆਹ ਚੁੰਨਰੀ ਹੈ। ਆਨਲੀ ਨੌ ਸੌ ਪੰਜਾਹ ਦਾ ਇਹ ਸੂਟ ਤੁਹਾਨੂੰ ਕੋਈ ਨਹੀਂ ਦੇਊਗਾ, ਗਰੰਟੀ ਹੈ ਮੇਰੀ, ਲੈ ਕੇ ਦਿਖਾਇਓ ਇਸ ਰੇਟ 'ਚ।
ਬਸ ਆਪਣੇ ਕੋਲ ਸਮਝ ਲਈ ਨਾ ਆਪਣੇ ਕੋਲੇ ਆਪਾਂ ਸ਼ੋਰੂਮ ਕੀਤਾ ਜੀ ਕਿ ਸ਼ੋਰੂਮ ਦਾ ਖਰਚਾ ਪਵੇ, ਨਾ ਕਿਸੇ ਹੋਰ ਚੀਜ਼ ਦਾ ਖਰਚਾ, ਆਪਣਾ ਘਰੇ ਕੰਮ ਕੀਤਾ ਹੋਈ ਜੀ।
ਆਹ ਦੇਖੋ ਇਹਦੀ ਚੁੰਨੀ, ਬਿਲਕੁਲ ਵਿਆਹ ਸ਼ਾਦੀ 'ਚ ਪਾਉਣ ਵਾਲਾ ਕੱਪੜਾ ਇਹ। ਮੇਰਾ ਚੈਲੰਜ ਹੈ ਤੁਹਾਨੂੰ ਇਸ ਰੇਟ ਤੇ ਕੋਈ ਸੂਟ ਦੇ ਜੇ, ਜਿੱਥੇ ਮਰਜ਼ੀ ਤੁਸੀਂ ਮੈਸੇਜ ਕਰਕੇ ਦੱਸ ਦਿਓ, ਇਹਦੇ ਨਾਲ ਦਾ ਬ੍ਰਾਂਡ ਹੋਵੇ, ਐਵੇਂ ਮੋਹਰਾਂ ਲੱਗੀਆਂ ਹੋਣ, ਬ੍ਰਾਂਡਡ ਸੂਟ ਹੈ। ਅਸੀਂ ਘਰੇ ਕੰਮ ਕਰਦੇ ਕਰਕੇ ਤੁਹਾਨੂੰ ਸਾਢੇ ਨੌ ਸੌ 'ਚ ਦੇ ਰਹੇ ਹਾਂ। ਇਹੀ ਸੂਟ ਤੁਹਾਨੂੰ ਵੱਡੀਆਂ ਸ਼ਾਪਾਂ ਤੇ ਚੌਦਾਂ ਸਾਢੇ ਚੌਦਾਂ ਸੌ ਤੋਂ ਘੱਟ ਨਹੀਂ ਮਿਲੂ, ਕਿਉਂਕਿ ਇਹ ਬ੍ਰਾਂਡਡ ਹੈ ਜਿਹਨੇ ਕਿਹੜਾ ਇਹਨੇ ਕਿਹੜਾ ਖਰਾਬ ਹੋਣਾ।
ਜਿਹੜਾ ਆਪਾਂ ਚੌਦਾਂ ਸੌ ਦੇ ਵੇਚੇ ਜੀ ਉਹਦੇ ਬਰਾਬਰ ਰੇਟ ਆ। ਅਤੇ ਸਿੱਧ ਦਾ ਜਿਹੜਾ ਆਪਣਾ ਹੋ ਰਹੀ ਆ ਸਹਿਬਾ ਰਹੀ ਆ, ਉਹਦਾ ਇਹ ਸਤਾਰਾ ਬ੍ਰਾਂਡ ਦਾ ਜਿਹੜਾ ਇੱਕ ਰਿਸਪੌਂਸ ਰਿਹਾ ਕਸਟਮਰ ਦਾ ਬਹੁਤ ਜ਼ਿਆਦਾ ਸਿਰਾ ਰਿਹਾ ਜੀ।
ਆ ਲਓ ਜੀ, ਆ ਗਿਆ ਮਹਿਰੂਨ ਜੀ, ਮਹਿਰੂਨ ਦੇ ਵੀ ਹੈਂਡ ਟੱਚ ਕੀਤਾ, ਜਾਣੀ ਕਿ ਹੈਂਡ ਵਰਕ ਹੈ ਜਿਹਦੇ ਉੱਪਰ ਆ ਸੀ,
ਇਹਨਾਂ ਸਾਰਿਆਂ ਨੂੰ ਦੱਸੀ ਨਾ ਜੀ, ਡਿਫਰੈਂਟ ਆ, ਕੋਈ ਵੀ ਇੱਕ ਦੂਜੇ ਨਾਲ ਮੈਚ ਨਹੀਂ ਹੁੰਦਾ, ਕੋਈ ਕੋਈ ਸੂਟ ਹੀ ਜਿਹੜਾ ਇੱਕ ਦੂਜੇ ਨਾਲ ਮੈਚ ਕਰੂਗਾ ਜੀ ਡਿਜ਼ਾਈਨ ਜੀ।
ਗਲੇ ਕੋਲੇ ਹੈਂਡ ਵਰਕ ਹੈ ਜੀ। ਆ ਇਹਦੀ ਬਾਟਮ ਹੈ ਜੀ ਮਹਿਰੂਨ ਕਲਰ ਦੀ ਤੇ ਆ ਇਹਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ ਜੀ, ਬਹੁਤ ਸੋਹਣਾ ਕੰਬੀਨੇਸ਼ਨ ਇਹਦਾ, ਕਿਉਂਕਿ ਇਹਨਾਂ ਦੇ ਜਿਹੜੇ ਕਲਰ ਹੈ ਜੀ ਉਹਨਾਂ ਨੇ ਮਤਲਬ ਨਾਲ ਮੈਚਿੰਗ ਕਰ ਕਰ ਲਾਏ ਆ ਜੀ, ਕਿਉਂਕਿ ਇਹ ਚੀਜ਼ਾਂ ਮਿਲਦੀਆਂ ਹੀ ਨਹੀਂ ਜੀ, ਨਹੀਂ ਮਿਲਣੀਆਂ ਤੁਹਾਨੂੰ ਸਾਡੇ ਤੋਂ ਬਿਨਾਂ। ਆ ਲਓ ਜੀ, ਇਹ ਮਹਿਰੂਨ ਦਾ ਦੁਪੱਟਾ ਹੈ ਜੀ। ਤੁਸੀਂ ਦੁਪੱਟੇ ਦੀ ਸ਼ਾਈਨਿੰਗ ਹੀ ਦੇਖੋ, ਵਿਆਹ ਸ਼ਾਦੀ 'ਚ ਪਾਉਂਗੇ ਇਹਦੇ ਬਸ ਹਲਕੀ ਜਿਹੀ ਦੁਪੱਟੇ ਨੂੰ ਜ਼ਿਆਦਾ ਸੋਹਣਾ ਸੂਟ ਨੂੰ ਬਣਾਉਣਾ ਤਾਂ ਇੱਥੇ ਲੈਸ ਲਾ ਲਿਓ, ਇੰਨੇ ਸੋਹਣਾ ਬਣ ਜਾਣਾ ਇਹ ਸੂਟ। ਭਾਵੇਂ ਕਹਿੰਦੇ ਦੋ ਹਜ਼ਾਰ ਦਾ ਆਇਆ, ਅਗਲਾ ਕਹੂ ਦੋ ਦਾ ਆਇਆ, ਕਿਉਂਕਿ ਬ੍ਰਾਂਡ ਦਾ ਜੀ, ਬ੍ਰਾਂਡ ਦੀਆਂ ਖਾਸੀਅਤਾਂ ਮੋਹਰਾਂ ਲੱਗੀਆਂ ਸਾਰੇ ਕਿਤੇ, ਕਿਉਂਕਿ ਇਹ ਮਤਲਬ ਅਸੀਂ ਜਿਹੜੀ ਚੀਜ਼ ਹੁੰਦੀ ਆ ਅਸੀਂ ਸੇਮ ਕਹਿ ਕੇ ਦਿੰਦੇ ਆ, ਵੀ ਅਸੀਂ ਕਦੇ ਵੀ ਇਹ ਚੀਜ਼ ਨਹੀਂ ਕਹਿੰਦੇ ਵੀ ਹਾਂਜੀ ਇਹ ਤਾਂ ਘੱਟ ਆ ਇਹ ਵੱਧ ਹੈ, ਨੋ। ਤੇ ਹੁਣ ਆ ਗਿਆ ਜੀ ਸਾਡਾ ਆਖਰੀ, ਇਹ ਲੁੱਕ ਇਹਨਾਂ ਦੀ ਐ ਬਣਦੀ ਹੈ ਸੂਟਾਂ ਦੀ, ਜਾਂ ਦੇਖੋ ਮਾਡਲ ਤੇ ਪਾਇਆ ਹੋਇਆ,
ਨੀਵਾਂ ਜਾਂਦਾ ਇਹ ਪਲਾਜੋ ਬਣਦਾ ਨਾ ਇਹਨਾਂ,
ਉਹ ਤੇ ਅਗਲੇ ਦੀ ਮਰਜ਼ੀ ਹੈ, ਭਾਵੇਂ ਅਗਲਾ ਸਲਵਾਰ ਸੂਟ ਬਣਾਵੇ ਤੇ ਭਾਵੇਂ ਅਗਲਾ ਪਲਾਜੋ ਬਣਾਵੇ, ਸ਼ਰਾਰਾ, ਜੋ ਮਰਜ਼ੀ ਬਣਾਵੇ, ਢਾਈ ਮੀਟਰ ਦਾ ਬਹੁਤ ਕੁਝ ਬਣ ਜਾਂਦਾ। ਆ ਗਿਆ ਜੀ ਆਪਣਾ ਲਾਸਟ ਕਲਰ
ਪਿੰਕ ਜਾਮਣੀ ਪਿੰਕ ਜਾਣਾ।
ਜਾਮਣੀ ਜਾਂ, ਹਾਂ ਜਾਮਣੀ ਜਾਂ। ਇਹਦੀ ਹੈਂਡ ਟੱਚਿੰਗ ਐਡੀ ਸੋਹਣੀ ਦਿੱਤੀ ਹੋਈ ਹੈ ਦੀ ਪੂਰੀ ਲਿਆ। ਆ ਦੇਖੋ ਜੀ, ਹੈਂਡ ਵਰਕ ਕੀਤਾ ਹੋਇਆ। ਤੁਸੀਂ ਇਹਨੂੰ ਗਲੇ ਤੇ ਵੀ ਲਿਆ ਸਕਦੇ ਹੋ, ਘੇਰੇ ਤੇ, ਤੁਹਾਡੀ ਮਰਜ਼ੀ ਹੈ ਜੀ। ਗਲੇ ਤੇ ਵੀ ਬਹੁਤ ਸੋਹਣਾ ਲੱਗੂ, ਇੱਕ ਸਾਈਡ ਤੇ ਆਇਆ। ਆ ਦੇਖੋ ਜੀ, ਸਰ ਤੇ ਹੈਂਡ ਟੱਚ ਹੈ। ਇਹ ਇਹਦੀ ਬਾਟਮ ਆ, ਬ੍ਰਾਂਡਡ ਦੇ ਸੂਟ ਹੈ ਵੀਰੇ।
ਬਹੁਤ ਪਿਆਰੇ। ਇੱਕ ਜਮਾ ਇਹ 'ਚ ਜੈਡ ਬਲੈਕ ਆਇਆ ਹੋਇਆ, ਪਰ ਦੁਪੱਟਾ ਫੇਰ ਨਹੀਂ ਆਇਆ ਜੀ। ਅਸੀਂ ਕੀ ਕਰਦੇ, ਸਾਡੀ ਮਜਬੂਰੀ ਆ। ਜਦੋਂ ਜਿੱਥੋਂ ਮਾਲ ਆਉਂਦਾ ਨਾ, ਉੱਥੋਂ ਦੁਪੱਟਾ ਹੀ ਨਹੀਂ ਹੈਗਾ ਸੂਟ 'ਚ। ਕਾਲਿਆਂ 'ਚ ਦੁਪੱਟੇ ਪਤਾ ਨਹੀਂ ਕਾਹਤੋਂ ਮਿਸ ਹੋ ਜਾਂਦੇ ਆ, ਘੱਟ ਹੁੰਦੇ ਆ ਅਸੀਂ। ਆ ਲਓ ਜੀ,
ਉਹ ਵੀ ਬਹੁਤ ਸੋਹਣਾ ਸੂਟ ਆ ਬਲੈਕ, ਪਰ ਦੁਪੱਟਾ ਨਾਲ ਨਹੀਂ ਹੈਗਾ।
ਆ ਲਓ ਜੀ, ਹਾਂ ਚੱਕੋ ਜੀ। ਇਹ ਸੀ ਆਪਣਾ ਲਾਸਟ ਕਲਰ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਅਸੀਂ ਬਹੁਤ ਖੇਚਲਾ ਕਰਕੇ ਵੀਡੀਓ ਬਣਾਉਣੇ ਆ, ਸੋਚ ਕੇ ਵੀ ਸਾਡੇ ਭੈਣ ਭਰਾ ਸਾਡਾ ਸਾਥ ਦੇਣਗੇ। ਤੇ ਇੱਕ ਮਿੰਟ ਮੈਂ ਤੁਹਾਨੂੰ ਕਾਲਾ ਸੂਟ ਦਿਖਾ ਦਿੰਨੀ ਆ। ਸਾਡਾ ਤਾਂ ਇਹ ਵਾਪਸੀ ਜਾਊਗਾ ਜੀ, ਸਿੱਧੀ ਜੀ ਗੱਲ ਆ ਸਾਡੇ ਕੋਲੇ, ਕਿਉਂਕਿ ਜੇ ਕਿਸੇ ਭੈਣ ਭਰਾ ਭੈਣ ਕੋਲੇ ਕਾਲੀ ਚੁੰਨੀ ਪਈ ਆ ਤਾਂ ਅਸੀਂ ਉਹ ਸਾਡੇ ਨਾਲ ਪਰਸਨਲ ਗੱਲ ਕਰ ਲਈ, ਅਸੀਂ ਉਹਨੂੰ ਘੱਟ ਲਾ ਦਾਂਗੇ। ਪਰ ਹੈ ਇਹਦੀ ਚੁੰਨੀ ਨਹੀਂ ਆਈ ਪਿੱਛੋਂ ਜੀ, ਆਈ ਹੁੰਦੀ ਤਾਂ ਗੱਲਾਂ ਹੋਰ ਹੋਣੀਆਂ ਸੀ।
ਇਹ ਬ੍ਰਾਂਡ ਦੇਖੋ, ਘੁਮਾ ਦੇ ਘੁਮਾ ਦੇ।
ਇੱਧਰ ਨੂੰ ਨਾ ਆਹ ਲਓ ਜੀ, ਜੇ ਤੁਹਾਡੇ ਕੋਲੇ ਕਾਲੀ ਚੁੰਨੀ ਪਈ ਹੈ ਤਾਂ ਅਸੀਂ ਘੱਟ ਕਰਕੇ ਸੂਟ ਲਾ ਦਿਆਂਗੇ।
ਹਾਂ,
ਬ੍ਰਾਂਡ ਦਾ ਸੂਟ ਹੈ ਵੀਰੇ, ਮੋਹਰਾਂ ਲੱਗੀਆਂ ਹੋਈਆਂ, ਇਹਦੀ ਚੁੰਨੀ ਮਿਸ ਹੈ ਵੀ ਚੁੰਨੀ ਨਾਲ ਨਹੀਂ ਆਈ। ਇਹ ਬਲੈਕ ਕਲਰ ਹੈ, ਆਹ ਇਹਦੀ ਬਾਟਮ ਹੈ, ਚੁੰਨੀ ਨਹੀਂ ਆਈ ਇਹਦੇ ਵਿੱਚ।
ਬਾਕੀ ਜੇ ਜੇ ਨਹੀਂ ਵੀ ਬਾਕੀ ਅਸੀਂ ਰਿਟਰਨ ਕੀਤਾ ਪਾਈ ਹੋਈ ਇਹਦੀ।
ਹਾਂ, ਸੋ ਆਪ ਸਭ ਨੂੰ ਕਿ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਦੀਪੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੁਣੋ ਹੋਰ।